ਵੀਰੇ, ਪੰਮਾ ਬੋਲਦਾ ਜੀ।
ਮੈਂ ਸਿੰਘਾ ਬੋਲਦਾ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਸੀਂ ਪੰਮਾ ਬੋਲਦਾ ਵੀ ਜ਼ਰੂਰ ਸੁਣਿਆ ਹੋਣਾ ਤੇ ਸਿੰਘਾ ਬੋਲਦਾ ਵੀ ਜ਼ਰੂਰ ਸੁਣਿਆ ਹੋਣਾ, ਪਰ ਹੁਣ ਤੁਹਾਡੇ ਲਈ ਦਰਸ਼ਕੋ ਖੁਸ਼ਖਬਰੀ ਇਹ ਹੈ ਕਿ ਦੋਨੇ ਇੱਕ ਫਿਲਮ ਦੇ ਵਿੱਚ ਇਕੱਠੇ ਬੋਲਣ ਜਾ ਰਹੇ ਨੇ। ਫਿਲਮ ਦਾ ਨਾਮ ਹੈ ਪੰਜਾਬੀ ਆ ਗਏ ਓਏ। ਫਿਲਮ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਵਾਲੀ ਹੈ। ਫਿਲਮ ਨੂੰ ਅਦਿੱਤਿਆਸ ਵੱਲੋਂ ਡਾਇਰੈਕਟ ਕੀਤਾ ਗਿਆ ਤੇ ਹਰਮਨਦੀਪ ਸੂਦ ਵੱਲੋਂ ਇਸ ਨੂੰ ਪ੍ਰੋਡਿਊਸ ਕੀਤਾ ਗਿਆ। ਅਦਿੱਤਿਆ ਸੂਦ ਵੱਲੋਂ ਇਹ ਫਿਲਮ ਨੂੰ ਪੇਸ਼ ਕੀਤਾ ਗਿਆ। ਫਿਲਮ ਦੀ ਜਿਹੜੀ ਸ਼ੂਟਿੰਗ ਹੈ ਕੰਪਲੀਟ ਹੋ ਚੁੱਕੀ ਹੈ ਅਤੇ ਫਿਲਮ ਦਾ ਪੋਸਟਰ ਆ ਜਿਹੜਾ ਰਿਲੀਜ਼ ਹੋਇਆ। ਫਿਲਮ ਦੇ ਵਿੱਚ ਸਾਨੂੰ ਬਾਕਮਾਲ ਅਦਾਕਾਰ ਸਿੰਘਾ ਪੰਮਾ ਨਜ਼ਰ ਆਉਣ ਵਾਲੇ ਨੇ। ਤੁਹਾਨੂੰ ਦੱਸ ਦਈਏ ਕਿ ਪ੍ਰਿੰਸ ਕੰਵਲਜੀਤ ਅਤੇ ਸਿੰਘਾ ਦੋਨੇ ਹੀ ਆਪਣੇ ਆਪਣੇ ਖੇਤਰ ਦੇ ਵਿੱਚ ਵੱਡਾ ਨਾਮ ਰੱਖਦੇ ਨੇ। ਜਿੱਥੇ ਸਿੰਘਾ ਗਾਇਕੀ ਤੇ ਅਦਾਕਾਰੀ ਦੇ ਵਿੱਚ ਵੱਡਾ ਨਾਮ ਰੱਖਦੇ ਨੇ ਤੇ ਉੱਥੇ ਪ੍ਰਿੰਸ ਕੰਵਲਜੀਤ ਦਾ ਅਦਾਕਾਰੀ ਦੇ ਵਿੱਚ ਕੋਈ ਸਾਨੀ ਨਹੀਂ ਹੈ। ਦੋਨਾਂ ਦਾ ਡਾਇਲੋਗ ਵੀ ਬੜਾ ਹਿੱਟ ਹੋਇਆ। ਜਿੱਥੇ ਪੰਮਾ ਬੋਲਦਾ ਬਹੁਤ ਮਸ਼ਹੂਰ ਹੋਇਆ, ਉੱਥੇ ਹੀ ਸਿੰਘਾ ਬੋਲਦਾ ਵੀ ਖੂਬ ਚੱਲਿਆ। ਤਾਂ ਹੁਣ ਤੁਹਾਡੇ ਲਈ ਖੁਸ਼ਖਬਰੀ ਇਹ ਹੈ ਕਿ ਪਹਿਲੀ ਵਾਰ ਫਿਲਮ ਸਕਰੀਨ ਤੇ ਇਕੱਠੇ ਹੋਣ ਜਾ ਰਹੇ ਨੇ। ਦੋਹਾਂ ਦੀ ਜੋੜੀ ਕੀ ਕਮਾਲ ਦਿਖਾਉਂਦੀ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਮ ਦੇ ਪੋਸਟਰ ਨੇ ਦੋਹਾਂ ਦੇ ਜਿਹੜੇ ਫੈਨਸ ਨੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਲਿਆ ਦਿੱਤੀ ਹੈ, ਕਿਉਂਕਿ ਦੋਹੇ ਕਲਾਕਾਰ ਆਪਣੇ ਖੇਤਰ ਦੇ ਵਿੱਚ ਜਨੂਨੀ ਨੇ। ਫਿਲਮ ਦਾ ਜਿਹੜਾ ਪੋਸਟਰ ਆ ਉਹ ਬੜਾ ਬਾਕਮਾਲ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ, ਜਿਸ ਦੇ ਵਿੱਚ ਪ੍ਰਿੰਸ ਕੰਵਲਜੀਤ ਬੱਚਿਆਂ ਦੇ ਨਾਲ ਨਜ਼ਰ ਆ ਰਹੇ ਨੇ। ਤਾਂ ਇੱਥੋਂ ਉਮੀਦ ਹੈ ਕਿ ਇਸ ਦੇ ਵਿੱਚ ਕੁਝ ਨਾ ਕੁਝ ਨਵਾਂ ਜ਼ਰੂਰ ਹੋਣ ਵਾਲਾ, ਮਸਤੀ ਭਰਿਆ ਜ਼ਰੂਰ ਹੋਣ ਵਾਲਾ। ਤੇ ਪ੍ਰਿੰਸ ਕੰਵਲਜੀਤ ਤੁਹਾਨੂੰ ਦੱਸ ਦਈਏ ਕਿ ਵਾਰਨਿੰਗ ਤੋਂ ਪਹਿਲਾਂ ਉਹ ਕਈ ਫਿਲਮਾਂ ਦੇ ਵਿੱਚ ਕਮੇਡੀ ਕਿਰਦਾਰ ਵੀ ਨਿਭਾ ਚੁੱਕੇ ਨੇ ਅਤੇ ਉਮੀਦ ਆ ਕਿ ਇਸ ਦੇ ਵਿੱਚ ਪੰਮਾ ਆਪਣੇ ਖਤਰਨਾਕ ਰੋਲ ਨੂੰ ਛੱਡ ਕੇ ਹਸਾਉਂਦੇ ਵੀ ਨਜ਼ਰ ਆਉਣਗੇ। ਤੇ ਦੂਜੇ ਪਾਸੇ ਸਿੰਘਾ ਦਾ ਕੀ ਕਿਰਦਾਰ ਹੋਵੇਗਾ, ਇਹ ਵੀ ਦੇਖਣਾ ਲਾਜ਼ਮੀ ਹੋਵੇਗਾ। ਸੋ ਖਿੱਚ ਲਓ ਤਿਆਰੀਆਂ, ਅਗਸਤ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਵਾਲੀ ਹੈ ਤੇ ਅਗਸਤ ਮਹੀਨਾ ਤੁਹਾਡੇ ਲਈ ਬੜਾ ਖਾਸ ਹੋਵੇਗਾ, ਕਿਉਂਕਿ ਉਸ ਮਹੀਨੇ ਦੇ ਵਿੱਚ ਤੁਹਾਡੇ ਮਨਪਸੰਦ ਕਲਾਕਾਰ ਯਾਨੀ ਕਿ ਮਨਪ੍ਰੀਤ ਉਰਫ ਸਿੰਘਾ ਅਤੇ ਪ੍ਰਿੰਸ ਕੰਵਲਜੀਤ ਉਰਫ ਪੰਮਾ ਦੋਵੇਂ ਕਲਾਕਾਰ ਪੰਜਾਬੀ ਆ ਗਏ ਹੋਏ ਫਿਲਮ ਦੇ ਨਾਲ ਧਮਾਲ ਪਾਉਣ ਆ ਰਹੇ ਨੇ। ਸੋ ਤਿਆਰੀਆਂ ਤੁਸੀਂ ਹੁਣੇ ਤੋਂ ਖਿੱਚ ਲਓ, ਕਿਉਂਕਿ ਇਹ ਫਿਲਮ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ। ਖਾਸ ਇਸ ਕਰਕੇ ਹੈ ਕਿ ਇਸ ਦੇ ਵਿੱਚ ਦੋਨੇ ਕਲਾਕਾਰ ਜਿਹੜੇ ਆਪਣੇ ਕੰਮ ਨੂੰ ਲੈ ਕੇ ਬਹੁਤ ਡੈਡੀਕੇਟਡ ਨੇ, ਕਮਾਲ ਕੰਮ ਕਰਦੇ ਨੇ। ਫਿਲਮਾਂ ਜਦੋਂ ਇਹਨਾਂ ਦੀਆਂ ਆਉਂਦੀਆਂ ਨੇ, ਉਧਰੋਂ ਸਿੰਘੇ ਦੇ ਜਦੋਂ ਗੀਤ ਵੀ ਆਉਂਦੇ ਨੇ ਤਾਂ ਬੱਲੇ ਬੱਲੇ ਕਰਾ ਦਿੰਦੇ ਨੇ। ਤਾਂ ਹੁਣ ਇਹ ਸਾਰੇ ਕੁਝ ਨੂੰ ਚੱਲਦੇ ਹੋਏ ਤੁਹਾਡੇ ਲਈ ਇਹ ਖੁਸ਼ਖਬਰੀ ਸਾਂਝੀ ਕਰ ਰਹੇ ਹਾਂ ਕਿ ਪ੍ਰਿੰਸ ਕੰਵਲਜੀਤ ਅਤੇ ਮਨਪ੍ਰੀਤ ਉਰਫ ਸਿੰਘਾ ਦੋਨੇ ਤਿਆਰ ਨੇ ਇੱਕ ਫਿਲਮ ਲੈ ਕੇ, ਪੰਜਾਬੀ ਆ ਗਏ ਹੋਏ, ਜਿਸ ਨੂੰ ਅਦਿੱਤਿਆਸ ਵੱਲੋਂ ਡਾਇਰੈਕਟ ਕੀਤਾ ਗਿਆ। ਫਿਲਮ ਨੂੰ ਹਰਮਨਦੀਪ ਸੂਦ ਵੱਲੋਂ ਪ੍ਰੋਡਿਊਸ ਕੀਤਾ ਗਿਆ ਅਤੇ ਉਮੀਦ ਹੈ ਕਿ ਇਹ ਫਿਲਮ ਤੁਹਾਡਾ ਭਰਪੂਰ ਜਿਹੜਾ ਮਨੋਰੰਜਨ ਕਰੇਗੀ। ਤੇ ਨਾਲ ਹੀ ਦੋਨੇ ਕਲਾਕਾਰ ਜਿਹੜੇ ਆਪਣੇ ਡਾਇਲੌਗਸ ਦੇ ਚੱਲਦੇ ਹਿੱਟ ਨੇ, ਜਿਨ੍ਹਾਂ ਦਾ ਵਨ ਲਾਈਨਰ ਆ ਜਿਹੜਾ ਇੱਕ ਕਹਿੰਦਾ ਹੈ ਕਿ ਪੰਮਾ ਬੋਲਦਾ ਵੀਰੇ ਤੇ ਦੂਜਾ ਕਹਿੰਦਾ ਸਿੰਘਾ ਬੋਲਦਾ। ਸੋ ਦੋਵੇਂ ਹੀ ਇੱਕ ਫਿਲਮ ਦੇ ਨਾਲ ਇਕੱਠੇ ਬੋਲਣਗੇ, ਤੁਹਾਡਾ ਦਿਲ ਵੀ ਜਿੱਤਣਗੇ। ਤੁਸੀਂ ਤਿਆਰ ਹੋ ਜਾਓ ਇਹਨਾਂ ਦੀ ਇਹ ਖਾਸ ਫਿਲਮ ਨੂੰ ਦੇਖਣ ਦੇ ਲਈ ਪੰਜਾਬੀ ਆ ਗਏ ਓਏ। ਇਹ ਫਿਲਮ ਬੱਚਿਆਂ ਲਈ ਵੀ ਬੜੀ ਖਾਸ ਹੋਣ ਜਾ ਰਹੀ ਹੈ, ਸੋ ਤੁਸੀਂ ਇਕੱਲੇ ਇਹ ਫਿਲਮ ਦੇਖਣ ਨਹੀਂ ਆਉਣਾ। ਜਦੋਂ ਫਿਲਮ ਰਿਲੀਜ਼ ਹੋਣੀ ਆ ਤੇ ਵਿਦ ਫੈਮਿਲੀ ਇਹ ਫਿਲਮ ਦੇਖਣ ਲਈ ਲਈ ਜ਼ਰੂਰ ਆਉਣਾ ਹੈ। ਤੁਸੀਂ ਤਿਆਰੀਆਂ ਖਿੱਚ ਲਓ। ਤੁਹਾਡੇ ਨਾਲ ਖਾਸ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ ਕਿ ਸਿੰਗਾ ਤੇ ਪੰਮਾ ਦੀ ਜੋੜੀ ਪੰਜਾਬੀ ਸਿਨੇਮਾ ਦੀ ਸਕਰੀਨ ਤੇ ਤਿਆਰ ਹੈ ਧੱਕ ਪਾਉਣ ਦੇ ਲਈ।